ਹਾਂਜੀ ਵੀਰ, ਆਪਣੇ ਸਾਰੇ ਹੀ ਕਬੂਤਰਬਾਜ਼ ਭਰਾਵਾਂ ਦੇ ਲਈ ਅੱਜ ਇੱਕ ਬਹੁਤ ਹੀ ਖਾਸ ਪ੍ਰੋਡਕਟ ਲੈ ਕੇ ਮੈਂ ਹਾਜ਼ਰ ਹੋਇਆ। ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਪ੍ਰੋਡਕਟ ਹੈ ਜਿਹੜਾ ਵੀਡੀਓ ਦੇ ਵਿੱਚ ਚਲਾਉਣ ਲੱਗੇ ਆ, ਵੀਡੀਓ ਦੇ ਨਾਲ ਜੁੜੇ ਰਹੋ ਸਾਰੇ ਭਰਾ। ਥੋੜ੍ਹਾ ਜਿਹਾ ਬੁਖਾਰ ਤੇ ਜ਼ੁਕਾਮ ਹੋਣ ਕਰਕੇ ਵੀਡੀਓ ਪਾਉਣ ਦਾ ਪਹਿਲਾਂ ਸਮਾਂ ਨਹੀਂ ਲੱਗਿਆ, ਮਾਫੀ ਚਾਹੁੰਦੇ ਆ ਤੁਹਾਡੇ ਕੋਲੋਂ, ਸਾਰਿਆਂ ਕੋਲੋਂ। ਅੱਜ ਥੋੜ੍ਹਾ ਜਿਹਾ ਸਮਾਂ ਕੱਢ ਕੇ ਵੀਡੀਓ ਬਣਾਉਣ ਲੱਗੇ ਆ, ਤਾਂ ਬਾਈ ਵੀਡੀਓ ਦੇ ਨਾਲ ਜੁੜੇ ਰਹੋ। ਬਹੁਤ ਹੀ ਖਾਸ ਪ੍ਰੋਡਕਟ ਆ ਇਹ, ਆ ਮੈਂ ਪਾਉਣ ਲੱਗਿਆ ਅੱਗੇ ਵੀਡੀਓ ਦੇ ਵਿੱਚ। ਹਾਂਜੀ ਵੀਰ, ਆਹ ਜਿਹੜਾ ਹੁਣ ਸਕਰੀਨ ਦੇ ਉੱਤੇ ਆਪਾਂ ਨੇ ਪੋਸਟਰ ਚਲਾਇਆ ਹੋਇਆ, ਸਾਰੇ ਭਰਾ ਨੋਟ ਕਰ ਲਓ ਜਿੰਨੇ ਦੇਖ ਰਹੇ ਨੇ ਆਪਣੇ ਵੀਰ ਕਬੂਤਰਬਾਜ਼। ਬਿਲਕੁਲ ਨਵਾਂ ਪ੍ਰੋਡਕਟ ਹੈ ਬਾਈ, ਆਪਾਂ ਆਪਣੇ ਭਰਾਵਾਂ ਲਈ ਲੈ ਕੇ ਅੱਜ ਹਾਜ਼ਰ ਹੋਏ ਆ। ਇਹ ਜਿਹੜਾ ਸਨੂ ਜ਼ੈਲਾ ਨਾਉਂ ਹੈ ਪ੍ਰੋਡਕਟ ਦਾ, ਸਨੂ ਜ਼ੈਲਾ, ਸਨੂ ਜ਼ੈਲਾ ਹਰ ਬੋਸਟ ਬ੍ਰਾਂਡ ਦਾ ਨਾਮ ਹੈ, ਸਨੂ ਜ਼ੈਲਾ ਪ੍ਰੋਡਕਟ ਦਾ ਨਾਮ ਹੈ। ਸਪੋਰਟਸ ਊਰਜਾ ਐਕਟੀਵੇਟਰ ਕਬੂਤਰਾਂ ਲਈ। ਜਿਹੜਾ ਚਿੱਟੇ ਰੰਗ ਦਾ ਸਟਿੱਕਰ ਲੱਗਿਆ ਹੋਇਆ ਸਕਰੀਨ ਦੇ ਉੱਤੇ ਚੱਲ ਰਿਹਾ ਚਿੱਟਾ ਸਟਿੱਕਰ, ਇਹ ਇਟਾਲੀਅਨ ਭਾਸ਼ਾ ਵੀਰੇ। ਜਿਹੜੇ ਸੇਲਮੈਨ ਨੇ ਇਹ ਪ੍ਰੋਡਕਟ ਲਾਇਆ ਹੋਇਆ, ਇਹ ਇਟਾਲੀਅਨ ਭਾਸ਼ਾ ਦੇ ਵਿੱਚ ਲੱਗਿਆ ਹੋਇਆ। ਮੈਂ ਜ਼ਿਆਦਾ ਕਰਕੇ ਜਿਹੜੇ ਪ੍ਰੋਡਕਟ ਨੇ ਇਟਾਲੀਅਨ ਭਾਸ਼ਾ ਦੇ ਵਿੱਚ ਆਨਲਾਈਨ ਆਰਡਰ ਕਰਦਾ, ਕਿਉਂਕਿ ਮੇਰੀ ਇੰਨੀ ਅੰਗਰੇਜ਼ੀ ਖਾਸ ਵਧੀਆ ਨਹੀਂ ਹੈਗੀ, ਕੋਈ ਵਧੀਆ ਇੰਗਲਿਸ਼ ਨਹੀਂ ਮੇਰੀ, ਤਾਂ ਕਰਕੇ ਮੈਂ ਜ਼ਿਆਦਾਤਰ ਜਿਹੜੇ ਪ੍ਰੋਡਕਟ ਨੇ ਇਟਾਲੀਅਨ ਲੈਂਗੁਏਜ ਦੇ ਵਿੱਚ ਹੀ ਆਨਲਾਈਨ ਆਰਡਰ ਕਰਦਾ। ਆਹ ਜਿਹੜਾ ਸਟਿੱਕਰ ਲੱਗਿਆ ਹੋਇਆ ਸਕਰੀਨ ਦੇ ਉੱਤੇ ਇਟਾਲੀਅਨ ਭਾਸ਼ਾ, ਜਿਹਦਾ ਮਤਲਬ ਹੈ ਵੀ ਰੇਸਰ ਕਬੂਤਰਾਂ ਲਈ ਐਕਸਟਰਾ ENERGEY, ਰੇਸਰ ਕਬੂਤਰਾਂ ਲਈ ਐਕਸਟਰਾ ENERGEY, ਇਹਦਾ ਮਤਲਬ ਹੈ ਵੀਰੇ ਜਿਹੜਾ ਇਟਾਲੀਅਨ ਦੇ ਵਿੱਚ ਸਟਿੱਕਰ ਲੱਗਿਆ ਹੋਇਆ। ਇਹ ਜਿਹੜਾ ਪ੍ਰੋਡਕਟ ਹੈ ਜੀ ਸਕਰੀਨ ਦੇ ਉੱਤੇ ਅੱਜ ਚੱਲ ਰਿਹਾ, ਧਿਆਨ ਨਾਲ ਸੁਣਿਓ ਇਹਦੀ ਖਾਸੀਅਤ ਕੀ ਹੈ ਇਹਦੀ। ਇਹ ਪ੍ਰੋਡਕਟ ਆਪਾਂ ਵਰਤਿਆ ਨਹੀਂ ਹੋਇਆ ਪਹਿਲਾਂ, ਆਪਾਂ ਕਦੇ ਨਹੀਂ ਵੀਰੇ ਵਰਤਿਆ। ਮੇਰੇ ਨਾਲ ਇੱਕ ਗੋਰਾ ਕੰਮ ਕਰਦਾ ਮੁੰਡਾ ਫੈਕਟਰੀ ਦੇ ਵਿੱਚ, ਜਿਹਨੂੰ ਕਬੂਤਰਾਂ ਦਾ ਸ਼ੌਂਕ ਆ ਗੋਰੇ ਨੂੰ। ਉਸ ਗੋਰੇ ਮੁੰਡੇ ਨੇ ਇਸ ਪ੍ਰੋਡਕਟ ਬਾਰੇ ਮੇਰੇ ਨਾਲ ਗੱਲਬਾਤ ਕੀਤੀ।
ਇਹ ਜਿਹੜਾ ਪ੍ਰੋਡਕਟ ਹੈ, ਇਹ ਅੱਜ ਤੋਂ ਕਈ ਸਾਲ ਪਹਿਲਾਂ ਜਿਹੜੇ ਗੋਰੇ ਰਨਿੰਗ ਕਰਦੇ ਨੇ, ਰੇਸ ਲਾਉਂਦੇ ਨੇ, ਜਾਂ ਜਿਹੜੇ ਸਾਈਕਲ ਰੇਸ ਲਾਉਂਦੇ ਨੇ ਜਾਂ ਪੈਦਲ ਰਨਿੰਗ ਕਰਦੇ ਨੇ, ਉਹਨਾਂ ਲਈ ਬਣਾਇਆ ਗਿਆ ਸੀਗਾ ਇਹ ਪ੍ਰੋਡਕਟ ਹੈ ਜਿਹੜਾ ਸਨੂਜ਼ੈਲਾ। ਰਨਿੰਗ ਕਰਨ ਵਾਲੇ ਗੋਰਿਆਂ ਲਈ ਜਿਹੜੇ ਭੱਜਦੇ ਨੇ ਜਾਂ ਜਿਹੜੇ ਸਾਈਕਲਾਂ ਦੀ ਰੇਸ ਲਾਉਂਦੇ ਨੇ ਗੋਰੇ, ਹੈ ਨਾ, ਸਾਈਕਲ ਰੇਸ ਲਾਉਂਦੇ ਨੇ, ਉਹਨਾਂ ਦੀ ਐਨਰਜੀ ਦੇ ਲਈ ਇਹ ਪ੍ਰੋਡਕਟ ਤਿਆਰ ਕਰਿਆ ਗਿਆ ਸੀ ਕੰਪਨੀ ਵੱਲੋਂ। ਪਰ ਜਿਹੜੇ ਗੋਰੇ ਨੇ, ਇਹਨਾਂ ਦਾ ਦਿਮਾਗ ਵੀਰੇ ਐਕਸਟਰਾ, ਆਪਣੇ ਨਾਲੋਂ ਦੁੱਗਣਾ ਦਿਮਾਗ ਲਾਉਂਦੇ ਨੇ ਇਹ ਬੰਦੇ। ਗੋਰਿਆਂ ਨੇ ਆ ਹੁਣ ਕੁਝ ਕੁ ਸਾਲ ਤੋਂ ਇਹ ਜਿਹੜਾ ਪ੍ਰੋਡਕਟ ਆ, ਇਹਨੂੰ ਕਬੂਤਰਬਾਜ਼ੀ ਦੇ ਵਿੱਚ ਵੀ ਵਰਤ ਕੇ ਦੇਖਿਆ। ਜਿਹੜੇ ਕਬੂਤਰਾਂ ਦੀ ਰੇਸ ਲਾਉਂਦੇ ਨੇ ਗੋਰੇ, ਫਿਰਤਾਂ ਲਾਉਂਦੇ ਨੇ, ਇਹਨਾਂ ਨੇ ਇਹ ਬੰਦਿਆਂ ਵਾਲਾ ਪ੍ਰੋਡਕਟ ਤੀ ਜਿਹੜਾ ਕਬੂਤਰਬਾਜ਼ੀ ਦੇ ਵਿੱਚ ਜਦੋਂ ਵਰਤਿਆ ਤਾਂ ਬਾਈ ਰੇਸਰ ਕਬੂਤਰਾਂ ਦੇ ਵਿੱਚ ਵੀ ਇਹਦਾ 100 ਦੇ ਵਿੱਚੋਂ 99% ਰਿਜ਼ਲਟ ਆਇਆ ਇਹ ਪ੍ਰੋਡਕਟ ਦਾ, ਸਨੂਜ਼ੈਲਾ ਦਾ। ਪਰ ਇਹ ਬਣਾਇਆ ਗਿਆ ਸੀ ਪਹਿਲਾਂ ਸਾਈਕਲ ਰੇਸ ਜਾਂ ਰਨਿੰਗ ਦੇ ਲਈ, ਜਿਹੜੇ ਗੋਰੇ ਰਨਿੰਗ ਜਾਂ ਸਾਈਕਲ ਰੇਸ ਲਾਉਂਦੇ ਸੀਗੇ। ਆ ਹੁਣ ਥੋੜ੍ਹੇ ਜਿਹੇ ਸਾਲਾਂ ਤੋਂ ਇਹ ਗੋਰਿਆਂ ਨੇ ਜਿਹੜਾ ਪ੍ਰੋਡਕਟ ਆ, ਇਹ ਬਾਈ ਕਬੂਤਰਬਾਜ਼ੀ ਦੇ ਵਿੱਚ ਵਾੜ ਲਿਆ, ਜਿਹਦਾ ਬਹੁਤ ਹੀ ਤਕੜਾ ਰਿਜ਼ਲਟ ਆਇਆ। ਬਹੁਤ ਹੀ ਵਧੀਆ ਕਬੂਤਰ ਫਿਰਤ ਕਰਦਾ ਇਸ ਪ੍ਰੋਡਕਟ ਦੇ ਨਾਲ, ਕਿਉਂਕਿ ਇੱਕ ਐਨਰਜੀ, ਊਰਜਾ, ਇਹ ਐਨਰਜੀ ਦਿੰਦਾ ਸਰੀਰ ਨੂੰ। ਹੁਣ ਤੁਸੀਂ ਸਮਝ ਗਏ ਹੋਣੇ ਹੋ ਸਾਰੇ ਮੇਰੇ ਭਰਾ, ਹਨਾ, ਵੀ ਇਹਦੀ ਖਾਸੀਅਤ ਕੀ ਆ ਪ੍ਰੋਡਕਟ ਦੀ। ਗੋਰਿਆਂ ਨੇ ਨਵੀਂ ਓ ਕਾਢ ਕੱਢੀ ਹੈ ਇਹ ਬਾਈ। ਆਪਾਂ ਨਹੀਂ ਵਰਤਿਆ ਪ੍ਰੋਡਕਟ ਪਹਿਲਾਂ, ਪਰ ਵਰਤ ਕੇ ਦੇਖਾਂਗੇ ਜ਼ਰੂਰ, ਕਿਉਂਕਿ ਹੁਣ ਆਪਾਂ ਨੇ ਪ੍ਰੋਡਕਟ ਆ ਜਿਹੜਾ ਗੋਰੇ ਨੇ ਦੱਸਿਆ, ਇਹ ਵਰਤ ਕੇ ਦੇਖਾਂਗੇ ਜ਼ਰੂਰ, ਪਰ ਆਪਾਂ ਪਹਿਲਾਂ ਕਦੇ ਨਹੀਂ ਇਹ ਵਰਤਿਆ ਹੋਇਆ। ਅੱਜ ਵਾਲੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਸੀਗਾ ਵੀ ਜੇ ਕੋਈ ਭਰਾ ਆਪਣਾ ਵਰਤ ਕੇ ਦੇਖਣਾ ਚਾਹੁੰਦਾ ਇਹਨੂੰ ਪ੍ਰੋਡਕਟ ਨੂੰ, ਬਾਈ ਜ਼ਰੂਰ ਵਰਤ ਕੇ ਦੇਖੋ, ਕਿਉਂਕਿ ਰਨਿੰਗ ਵਾਲੇ ਜਿਹੜੇ ਰਨਿੰਗ ਕਰਦੇ ਨੇ ਉਹਨਾਂ ਨੂੰ ਫੁੱਲ ਕੰਮ ਕਰਦਾ, ਜਿਹੜੇ ਸਾਈਕਲ ਰੇਸ ਲਾਉਂਦੇ ਨੇ ਉਹਨਾਂ ਲਈ ਇਹ ਫੁੱਲ ਕੰਮ ਕਰਦਾ। ਹੁਣ ਤਾਂ ਗੋਰਿਆਂ ਨੇ ਕਬੂਤਰਬਾਜ਼ੀ ਦੇ ਵਿੱਚ ਵੀ ਵਾੜ ਲਿਆ ਪ੍ਰੋਡਕਟ ਹੈ, ਕਬੂਤਰਾਂ ਨੂੰ ਵੀ ਇਹਨੇ ਪੂਰਾ ਕੰਮ ਕਰਿਆ ਐਨਰਜੀ ਦਾ। ਤਾਂ ਬਾਈ ਜ਼ਰੂਰ ਆਪਾਂ ਵੀ ਵਰਤ ਕੇ ਦੇਖੋ। ਆਪਣੇ ਭਰਾ ਜਿਹੜੇ ਇੰਡੀਆ ਵਾਲੇ ਦੇਖ ਰਹੇ ਨੇ ਵੀਡੀਓ ਜਾਂ ਜਿਹੜੇ ਯੂਰਪ ਕੰਟਰੀਆਂ ਦੇ ਵਿੱਚ ਦੇਖ ਰਹੇ ਨੇ ਮੇਰੀ ਵੀਡੀਓ, ਆਪਾਂ ਵੀ ਇਹ ਪ੍ਰੋਡਕਟ ਹੈ ਜਿਹੜਾ ਤਾਂ ਵਰਤ ਕੇ ਦੇਖੋ ਆਪਣੇ ਵਾਲੇ ਕਬੂਤਰਾਂ ਲਈ। ਅੱਜ ਵਾਲੀ ਵੀਡੀਓ ਬਣਾਉਣ ਦਾ ਇਹੀ ਮੇਰਾ ਮਕਸਦ ਸੀਗਾ ਵੀ ਇਸ ਪ੍ਰੋਜੈਕਟ ਬਾਰੇ ਤੁਹਾਨੂੰ ਜਾਣੂ ਕਰਵਾਇਆ ਜਾਵੇ। ਇੱਕ ਬਿਲਕੁਲ ਹੀ ਨਵਾਂ ਪ੍ਰੋਡਕਟ ਆਪਾਂ ਲੱਭਿਆ ਤੁਹਾਡੇ ਲਈ। ਇਹ ਪ੍ਰੋਡਕਟ ਬੈਲਜੀਅਮ ਤੋਂ ਤੁਹਾਨੂੰ ਆਨਲਾਈਨ ਵੀਰੇ ਮਿਲ ਜਾਣਾ, ਜਿਹੜਾ ਕੋਈ ਮੰਗਵਾਉਣਾ ਚਾਹੁੰਦਾ ਬੈਲਜੀਅਮ ਤੋਂ ਮਿਲ ਜਾਣਾ ਇਹ ਪ੍ਰੋਡਕਟ। ਬਾਕੀ ਜੇ ਕੋਈ ਮੇਰਾ ਵੀਰ ਗੂਗਲ ਦੇ ਉੱਤੇ ਜਾ ਕੇ ਤੁਸੀਂ ਰਿਸਰਚ ਕਰੋ ਮੇਰਾ ਭਰਾ, ਵਧੀਆ ਹਨਾ, ਜਿਨ੍ਹਾਂ ਮੁੰਡਿਆਂ ਨੇ ਸਟੱਡੀ ਕਰੀ ਹੋਈ ਆ, ਪੜ੍ਹੇ ਲਿਖੇ ਮੁੰਡੇ ਹੋ ਤੁਸੀਂ ਸਾਰੇ ਜਿੰਨੇ ਦੇਖਦੇ ਹੋ ਵੀਡੀਓ।
ਜਿਹਨੂੰ ਵਧੀਆ ਅੰਗਰੇਜ਼ੀ ਜਿਹਦੀ ਫਾਸਟ ਹੈ, ਹਨਾ, ਵਧੀਆ ਪੜ੍ਹੇ ਲਿਖੇ ਹੋ ਤੁਸੀਂ ਸਾਰੇ ਭਰਾ ਆਪਣੇ, ਤੁਸੀਂ ਗੂਗਲ ਦੇ ਉੱਤੇ ਜਾ ਕੇ ਵੀਰੇ ਰਿਸਰਚ ਕਰੋ। ਜੇ ਹੋਰ ਜਾਣਕਾਰੀ ਪ੍ਰਾਪਤ ਕਰਨੀ ਚਾਹੁੰਦੇ ਹੋ ਇਸ ਪ੍ਰੋਡਕਟ ਦੇ ਬਾਰੇ ਤਾਂ ਤੁਹਾਨੂੰ ਸਾਰਾ ਰਿਸਰਚ ਮਾਰੋ, ਸਾਰਾ ਕੁਝ ਨਿਕਲ ਆਉਣਾ ਬਾਈ। ਜਿਹੜੀ ਵਰਤਣ ਦੀ ਵਿਧੀ ਆ ਮੇਰਾ ਭਰਾ ਇਸ ਪ੍ਰੋਡਕਟ ਦੀ, ਕਬੂਤਰ ਨੂੰ ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ ਇੱਕ ਇਹ ਹਰੇ ਜਿਹੇ ਰੰਗ ਦਾ ਟੀਕਾ ਜਿਹਾ, ਹਰੇ ਰੰਗ ਦੀ ਕੰਚ ਦੀ ਸੀਸੀ, ਉਹਦੇ 'ਚ ਪਾਣੀ ਆ ਹਰੇ ਜਿਹੇ ਰੰਗ ਦਾ। 1 ਕਿਲੋ ਦਾਣੇ ਨੂੰ ਆਪਾਂ ਉਹ ਪਾਣੀ ਲਾ ਦੇਣਾ। ਮੰਨ ਲਾ ਦਾਣਿਆਂ ਦੇ ਨਾਲ ਆਪਾਂ ਇੱਕੋ ਟੀਕਾ ਜਿਹਾ ਹਰੇ ਜਿਹੇ ਰੰਗ ਦਾ, ਉਹ ਆਪਾਂ 1 ਕਿਲੋ ਦਾਣੇ ਨੂੰ ਲਾ ਦੇਣਾ ਜਿਹੜੇ ਕਬੂਤਰ ਬਾਜੀ ਤੇ ਛੱਡਣੇ ਨੇ। ਮੰਨ ਕੇ ਚੱਲੋ ਜੇ ਆਪਣੇ ਇੰਡੀਆ ਵਾਲੇ ਕਬੂਤਰ ਨੇ, 1 ਕਿਲੋ ਦਾਣੇ ਦੇ ਵਿੱਚ ਆਪਾਂ ਉਹ ਹਰੇ ਜਿਹੇ ਰੰਗ ਦਾ ਲੀਕੁਇਡ ਜਿਹਾ, ਉਹ ਪਾਣੀ ਜਿਹਾ, ਉਹ 1 ਕਿਲੋ ਦਾਣੇ ਨੂੰ ਲਾ ਦੇਣਾ ਆਪਾਂ, ਦਾਣਿਆਂ ਦੇ ਨਾਲ ਮਿਲਾ ਦੇਣਾ। ਜੇ ਕਬੂਤਰ ਨੂੰ ਬਦਾਮ ਪਾਉਣੇ ਨੇ, ਸਮਝ ਲਾ ਉਹਦੇ ਬਦਾਮਾਂ ਨੂੰ ਲਾ ਦੇਣਾ ਆਪਾਂ ਨੇ ਕਬੂਤਰ ਦਿਆਂ ਨੂੰ ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ, ਕਿਉਂਕਿ ਇਹਨੇ ਰਾਤੋਂ ਰਾਤ, ਕਿਉਂਕਿ ਜਿਹੜੇ ਬਾਹਰਲੇ ਪ੍ਰੋਡਕਟ ਨੇ ਇਹ 10-12 ਘੰਟੇ ਦਾ ਸਮਾਂ ਭਾਲਦੇ ਨੇ ਇਹ ਸਰੀਰ ਦੇ ਵਿੱਚ ENERGY ਦੇਣ ਨੂੰ। ਇਹ ਐਦਾਂ ਨਹੀਂ ਹੁੰਦਾ ਬਾਹਰਲਾ ਪ੍ਰੋਡਕਟ ਆਪਾਂ ਜਿਹੜਾ ਲਾਇਆ ਵੀ ਇੱਕੋ ਦਮ ਆਪਾਂ ਨੂੰ ਸਰੀਰ ਨੂੰ ਐਕਟੀਵੇਟ ਕਰ ਦੂਗਾ ਆਪਣੇ ਨੂੰ। ਘੱਟੋ ਘੱਟ 12 ਤੋਂ 24 ਘੰਟੇ ਚਾਹੀਦੇ ਹੁੰਦੇ ਨੇ, 12 ਘੰਟੇ ਤਾਂ ਲਾਜ਼ਮੀ, 12 ਘੰਟੇ ਚਾਹੀਦੇ ਨੇ ਆਪਣੇ ਸਰੀਰ ਦੇ ਵਿੱਚ ਜਦੋਂ ਇਹ ਆਪਦਾ ਜਾ ਕੇ ਕੰਮ ਕਰਦੇ ਨੇ। ਜਿੱਦਾਂ ਕੰਪਨੀ ਵਾਲਿਆਂ ਨੇ ਲਿਖਿਆ ਹੋਇਆ, ਸੇਲਮੈਨ ਨੇ ਲਿਖਿਆ ਹੋਇਆ, ਮੈਂ ਪੜ੍ਹਿਆ ਵੀ ਇੱਕ ਦਿਨ ਪਹਿਲਾਂ 1 ਕਿਲੋ ਦਾਣੇ ਦੇ ਵਿੱਚ ਆ 1 ਸੀਸੀ ਜੀ ਆ, ਇਹਦੇ ਵਿੱਚ ਮੈਨੂੰ ਲੱਗਦਾ ਵੀ ਘੱਟੋ ਘੱਟ 12 ਸੀਸੀਆਂ ਹੁੰਦੀਆਂ ਨੇ ਇਹ। 1 ਕਿਲੋ ਦਾਣੇ ਨੂੰ ਤੁਸੀਂ 1 ਸੀਸੀ ਵਿੱਚ ਪਾ ਸਕਦੇ ਹੋ ਇਹ ਜਿਹੜਾ ਪ੍ਰੋਡਕਟ ਆ ਇਹ 1 ਕਿਲੋ ਦਾਣੇ ਨੂੰ। ਪਰ ਜੇ ਆਪਣੇ ਇੰਡੀਆ ਵਾਲੇ ਕਬੂਤਰ ਨੂੰ ਆਪਾਂ ਲਾਉਣਾ, 5-7 ਬਦਾਮਾਂ ਨੂੰ ਤਾਂ 4-5 ਬੂੰਦਾਂ ਹੀ ਪਾਈਆਂ ਬਹੁਤ ਨੇ। ਜੇ 5-4 ਬਦਾਮਾਂ ਨੂੰ ਆਪਾਂ ਇਹ ਪ੍ਰੋਡਕਟ ਲਾਉਣਾ ਹੋਵੇ ਤਾਂ ਮੇਰੇ ਹਿਸਾਬ ਨਾਲ ਤਾਂ ਬਾਈ 1 ml product ਇਹ ਵਾਧੂ ਆ, 1 ਜਾਂ 2 ml product ਮੈਨੂੰ ਲੱਗਦਾ ਵੀ 5-7 ਬਦਾਮਾਂ ਨੂੰ ਲਾ ਦਿਓ, ਵਾਧੂ ਆ। 10 ਬਦਾਮਾਂ ਨੂੰ 2 ml ਇਹ ਪ੍ਰੋਡਕਟ ਬਾਹਰਲਾ ਲਾਇਆ ਵਾ ਬਹੁਤ ਆ। 1 ਕਿਲੋ ਖਾਣੇ ਦੇ ਵਿੱਚ ਤਾਂ 1 ਕਿਲੋ ਦਾਣੇ ਨੂੰ ਤਾਂ ਇਹ ਸਾਰਾ ਹੀ ਪੈਂਦਾ, ਇੱਕ ਟੀਕੇ ਦੇ ਆਕਾਰ ਦੇ ਵਿੱਚ ਆ ਇਹ, ਜਿੱਦਾਂ ਕੰਚ ਦਾ ਟੀਕਾ ਜਿਹਾ ਹੁੰਦਾ ਉੱਦਾਂ ਦਾ ਹਰੇ ਰੰਗ ਦਾ ਪਾਣੀ ਜਿਹਾ ਇਹਦੇ ਵਿੱਚ। ਤਾਂ ਮੇਰਾ ਵੀਰ ਇਹ ਬਾਈ ਜ਼ਰੂਰ ਵਰਤ ਕੇ ਦੇਖਿਓ ਜਿਹੜਾ ਪ੍ਰੋਡਕਟ ਆਪਾਂ ਅੱਜ ਤੁਹਾਡੇ ਲਈ ਅਪਲੋਡ ਕਰਿਆ। ਇਹ ਗੋਰਿਆਂ ਦੀ ਵੀਰੇ ਕੱਢੀ ਹੋਈ ਕਾਢ ਹੈ, ਬਹੁਤ ਹੀ ਖਾਸ ਪ੍ਰੋਡਕਟ ਆ ਇਹ। ਰੇਸਰ ਰਨਿੰਗ ਦੇ ਲਈ, ਸਾਈਕਲ ਰੇਸ ਲਈ, ਤੇ ਕਬੂਤਰਾਂ ਦੀ ਫਿਰਤ ਲਈ, ਇਹ ਤਿੰਨਾਂ ਲਈ ਗੋਰਿਆਂ ਨੇ ਕਾਢ ਕੱਢੀ ਵੀ ਹੈ ਇਹਦੀ। ਪਹਿਲਾਂ ਸਿਰਫ ਗੋਰੇ ਰੇਸ ਲਾਉਣ ਲਈ ਜਾਂ ਸਾਈਕਲ ਭਜਾਉਣ ਲਈ ਹੀ ਵਰਤਦੇ ਸੀ ਇਹਨੂੰ, ਹੁਣ ਇਹ ਪ੍ਰੋਡਕਟ ਗੋਰਿਆਂ ਨੇ ਕਬੂਤਰਬਾਜ਼ੀ ਦੇ ਵਿੱਚ ਵੀ ਵਾੜ ਲਿਆ। ਤਾਂ ਮੇਰਾ ਵੀਰ ਇੰਨੀ ਕੁ ਬੇਨਤੀ ਜ਼ਰੂਰ ਵੀਰੇ ਕਬੂਲ ਕਰਿਓ, ਪ੍ਰਵਾਨ ਕਰਿਓ। ਆਪਾਂ ਇਹ ਪ੍ਰੋਡਕਟ ਪਹਿਲਾਂ ਵਰਤਿਆ ਨਹੀਂ, ਪਰ ਵਰਤ ਕੇ ਜ਼ਰੂਰ ਦੇਖਾਂਗੇ। ਆਪਣੇ ਜਿਹੜੇ ਭਰਾ ਵੀਡੀਓ ਦੇ ਨਾਲ ਜੁੜੇ ਹੋਏ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ। ਬਾਕੀ ਜੇ ਕੋਈ ਗਲਤੀ ਫਲਤੀ ਹੋ ਜਾਂਦੀ ਹੈ ਵੀਰੇ, ਤਾਂ ਮਾਫੀ ਦੇ ਇਜਾਜ਼ਤ ਹੈ, ਖਿਮਾ ਕਰਿਓ ਮੇਰੇ ਭਰਾ। ਜੇ ਕਿਸੇ ਸ਼ਬਦ ਦੇ ਵਿੱਚ ਬੋਲਣ 'ਚ ਕੋਈ ਗਲਤੀ ਹੋ ਜਾਂਦੀ ਹੈ ਤਾਂ ਮਾਫੀ ਦੇ ਇਜਾਜ਼ਤ ਹੈ ਮੇਰਾ ਭਰਾ। ਧੰਨਵਾਦ ਸਾਰਿਆਂ ਦਾ।